ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਸੁਖਪਾਲ ਸਿੰਘ ਖਹਿਰਾ ਤੇ ਵੱਡਾ ਸਿਆਸੀ ਤੰਜ ਕੱਸਿਆ ਹੈ। ਚੰਦੂਮਾਜਰਾ ਨੇ ਸੁਖਪਾਲ ਸਿੰਘ ਖਹਿਰਾ ਦੇ ਉਸ ਬਿਆਨ ਤੇ ਜਵਾਬ ਦਿੱਤਾ ਹੈ, ਜਿਸ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਸੀ ਕਿ ਉਹ ਆਪਣੀ ਪਾਰਟੀ ਵੱਲੋਂ ਚੋਣ ਕਮਿਸ਼ਨ ਨੂੰ ਇੱਕ ਡੈਕਲੇਰੇਸ਼ਨ ਦੇਣਗੇ ਕਿ ਉਹ ਜੋ ਵਾਅਦੇ ਕਰਨਗੇ, ਦੋ ਸਾਲਾਂ ਵਿੱਚ ਲੋਕਾਂ ਨਾਲੋਂ ਹਰ ਹਾਲ 'ਚ ਪੂਰੇ ਵੀ ਕੀਤੇ ਜਾਣਗੇ, ਨਹੀਂ ਤਾਂ ਉਹਨਾਂ ਦੀ ਪਾਰਟੀ ਦੀ ਮਾਨਤਾ ਰੱਦ ਕੀਤੀ ਜਾ ਸਕਦੀ ਹੈ। ਚੰਦੂਮਾਜਰਾ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਜਾਣਦੇ ਹਨ ਕਿ ਉਹਨਾਂ ਦੀ ਪਾਰਟੀ ਕਦੇ ਵੀ ਸੱਤਾ ਵਿੱਚ ਨਹੀਂ ਆਉਣੀ ਹੈ, ਜਿਸ ਕਰਕੇ ਹੀ ਉਹ ਅਜਿਹੀਆਂ ਗੱਲਾਂ ਕਰ ਰਹੇ ਹਨ।
ਦੇਖੋ, ਜਿੱਥੇ ਤੱਕ ਤਾਂ ਚੋਣਾਂ ਦੇ ਵਿੱਚ ਮੈਨੀਫੈਸਟੋ ਵਿੱਚ ਕੋਈ ਵੀ ਪਾਰਟੀ ਜੋ ਵਾਅਦਾ ਕਰਦੀ ਹੈ, ਉਹਨੂੰ ਨਿਭਾਉਣਾ ਚਾਹੀਦਾ ਔਰ ਉਹਨੂੰ ਪੂਰਾ ਕਰਨਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਆਪਣੀ ਪਹਿਚਾਣ ਇਸ ਗੱਲ ਦੀ ਬਣਾਈ ਹੈ ਕਿ ਜੋ ਕਿਹਾ ਉਹ ਕੀਤਾ, ਔਰ ਇਸੇ ਕਰਕੇ ਅਕਾਲੀਆਂ ਨੂੰ ਲੋਕ ਇਸ ਗੱਲ ਤੇ ਮੰਨਦੇ ਨੇ। ਪਰ ਜਿੱਥੇ ਖਹਿਰਾ ਸਾਹਿਬ ਦਾ ਸਵਾਲ ਆ, ਖਹਿਰਾ ਸਾਹਿਬ ਤਾਂ ਮੈਂ ਕਹਿੰਦਾ, ਜਿਵੇਂ ਕਹਿੰਦੇ ਨੇ ਨਾ ਨੌਮਨ ਤੇਲ ਹੋਊ ਨਾ ਰਾਧਾ ਨੱਚੇਗੀ। ਖਹਿਰਾ ਸਾਹਿਬ ਦੀ ਜਿਹੜੀ ਸ਼ਰਤ ਆ, ਉਹਨਾਂ ਨੂੰ ਪਤਾ ਵੀ ਸੱਤਾ 'ਚ ਉਹਨਾਂ ਦੀ ਪਾਰਟੀ ਨੇ ਆਉਣਾ ਨਹੀਂ। ਉਹ ਤਾਂ ਭਾਵੇਂ ਹੋਰ ਵੀ ਸ਼ਰਤ, ਭਾਵੇਂ ਇਹ ਵੀ ਕਹਿ ਦੇ ਵੀ ਜਿਹੜੀ ਪਾਰਟੀ ਮੁੱਕਰੇਗੀ ਉਹਨੂੰ ਫਾਂਸੀ ਦੀ ਸਜ਼ਾ ਹੋਏਗੀ, ਜੋ ਵੀ ਮਰਜ਼ੀ ਤੇ ਸਖਤ ਤੋਂ ਸਖਤ ਸ਼ਰਤ ਰੱਖ ਸਕਦੇ ਨੇ। ਪਰ ਅਸਲੀਅਤ ਇਹ ਆ ਕਿ ਸੱਤਾ ਵਿੱਚ ਆ ਕੇ ਪਾਰਟੀ ਨੂੰ ਆਪਣੇ ਵਾਅਦੇ ਨਿਭਾਉਣੇ ਚਾਹੀਦੇ ਨੇ। ਔਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਆਪਣਾ ਇਤਿਹਾਸ, ਪਿਛੋਕੜ, ਇੱਕ ਪਰੰਪਰਾ ਪਾਈ ਆ, ਮੈਂ ਸਮਝਦਾ ਦੂਜੀਆਂ ਪਾਰਟੀਆਂ ਨੂੰ ਵੀ ਉਹਦੇ ਖੜਨਾ ਚਾਹੀਦਾ। ਜਿਵੇਂ ਕਿਸਾਨਾਂ ਦੇ ਬਿਜਲੀ ਦੇ ਬਿੱਲ ਮਾਫ ਕਰਨ ਵਾਲੀ ਗੱਲ ਸੀ, ਸਾਰਾ ਦੇਸ਼ ਵਿਰੋਧ ਦੇ ਵਿੱਚ ਖੜ ਗਿਆ, ਪਰ ਅਕਾਲੀਆਂ ਨੇ ਇਸ ਗੱਲ ਦੀ ਪੂਰੇ ਕਾਇਮ ਰੱਖੇ। ਗਰੀਬ ਲੋਕਾਂ ਨੂੰ ਆਟਾ ਦਾਲ ਸਸਤੀ ਦੇਣ ਦੀ ਗੱਲ ਸੀ, ਭਾਵੇਂ ਜਿੰਨੀ ਮਰਜ਼ੀ ਮਹਿੰਗਾਈ ਸੀ, ਕਹਿੰਦੇ ਸੀ ਝੂਠ ਬੋਲਦੇ ਅਕਾਲੀ, ਪਰ ਕਰਕੇ ਦਿਖਾਇਆ। ਸ਼ਗਨ ਸਕੀਮ ਵਾਲੀ ਗੱਲ ਸ਼ੁਰੂ ਕੀਤੀ, ਕਰਕੇ ਦਿਖਾਈ। ਮਤਲਬ ਅਕਾਲੀ ਦਲ ਦੀ ਪਹਿਚਾਣ ਇਸ ਗੱਲ ਦੇ ਵਿੱਚ ਆ। ਮੈਂ ਸਮਝਦਾ ਦੂਜੀਆਂ ਪਾਰਟੀਆਂ ਨੂੰ ਬਲਕਿ ਇਹ ਇਸ ਤਰ੍ਹਾਂ ਦਾ ਨਸੀਹਤ ਲੈਣੀ ਚਾਹੀਦੀ ਆ ਅਕਾਲੀ ਦਲ ਤੋਂ। ਹਾਂ, ਥੋੜ੍ਹੇ ਬਹੁਤ ਇੱਕ ਦੋ ਪਰਸੈਂਟ ਕਿਤੇ ਵਾਧੇ ਕਿਤੇ ਰਹਿ ਜਾਂਦੇ ਨੇ, ਔਰ ਉਹਦੇ ਕਾਰਨ ਕਈ ਹੋਰ ਹੁੰਦੇ ਨੇ। ਇਹ ਨਹੀਂ ਹੈ ਵੀ ਨੀਤ ਮਾੜੀ ਹੁੰਦੀ ਆ, ਕਈ ਵਾਰੀ ਕਰਨ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਕਰਕੇ ਤੇ ਕਾਰਨ ਬਣ ਜਾਂਦੇ ਨੇ।
ਸ਼੍ਰੀ ਅਨੰਦਪੁਰ ਸਾਹਿਬ ਤੋਂ ਬਿਮਲ ਕੁਮਾਰ ਦੀ ਰਿਪੋਰਟ, ਪੰਜਾਬ ਟੁਡੇ।